ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਸਵਾਗਤ ਹੈ ਆਪਣੇ channel Guru Nanak cloth house Maisar Khana ਦੇ ਵਿੱਚ ਤੁਹਾਡਾ। ਫੇਰ ਨਿਊ ਕਲੈਕਸ਼ਨ ਲੈ ਕੇ ਆਏ ਆ ਗਏ ਆਪਾਂ, ਸੋਹਣੇ ਸੋਹਣੇ ਰੰਗ, ਸੋਹਣੇ ਸੋਹਣੇ ਪ੍ਰਿੰਟ ਤੇ ਜਿਹੜੇ ਅੱਜ ਦੇ ਸੂਟ ਨੇ। ਕੁਛ ਆਪਾਂ ਤੁਹਾਨੂੰ ਬੁਟੀਕ ਪੀਸ ਲੈ ਕੇ ਆਏ ਆ ਬਹੁਤ ਹੀ ਵਾਜਬ ਰੇਟ ਤੇ, ਤੇ ਕੁਛ ਆਪਾਂ ਤੁਹਾਨੂੰ ਇੱਕ ਨਿਊ ਪ੍ਰਿੰਟ ਲੈ ਕੇ ਆਏ ਆ ਜਿਹੜੇ ਟੈਬੀ ਕਾਟਨ ਦੇ ਉੱਤੇ ਆਏ ਨੇਗੇ। ਸੋਹਣੇ ਸੋਹਣੇ ਰੰਗ ਡਿਜ਼ਾਈਨ ਨੇਗੇ। ਤੇ ਆਪਣੀ ਲੋਕੇਸ਼ਨ ਜ਼ਰੂਰ ਦੱਸਦੇ ਹੁੰਦੇ ਆ। ਜਿਹੜੀ ਆਪਣੀ ਸ਼ਾਪ ਹੈ, District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਰਹਿ ਜਾਂਦਾ, ਜਿੱਥੇ ਆਪਣੀ ਇੱਕ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ। ਤੇ dera baba punjab das ਦੇ ਨੀਅਰ ਹੈ ਜਿਹੜੀ ਆਪਣੀ ਸ਼ਾਪ ਹੈ, ਭੀੜੀ ਗਲੀ ਦੇ ਵਿੱਚ ਹੈ। ਤੇ ਆਪਣਾ ਬੋਰਡ ਜਿਹੜਾ ਉੱਥੇ ਫਲੈਸ਼ ਆਪਣੀ ਚੱਲੀ ਜਾਂਦੀ ਹੈ ਸੱਥ ਦੇ ਵਿੱਚ। ਜਿਹੜੇ ਭੈਣ ਭਰਾ ਆਪਣੀ ਦੁਕਾਨ ਤੇ ਪਹਿਲੀ ਵਾਰ ਆਉਂਦੇ ਆ ਜਾਂ ਉਹ ਫੋਨ ਕਾਲ ਕਰਕੇ ਜ਼ਰੂਰ ਆਉਣ, ਕਿਉਂਕਿ ਆਪਣਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਤੇ ਅੱਜ ਆਪਾਂ ਸੋਹਣੇ ਸੋਹਣੇ ਪ੍ਰਿੰਟ ਲੈ ਕੇ ਆਏ ਆ ਤੁਹਾਡੇ ਵਾਸਤੇ। ਕਈ ਦਿਨਾਂ ਤੋਂ ਵੀਡੀਓ ਪਾਈ ਹੈ ਕਿਉਂਕਿ ਰੱਖੜੀਆਂ ਦਾ ਸੀਜ਼ਨ ਸੀ ਤੇ ਬੋਲ ਬੋਲ ਕੇ ਸਾਡਾ ਤੁਹਾਨੂੰ ਪਤਾ ਗਲਾ ਵੀ ਬੈਠ ਰਿਹਾ ਹੈਗਾ। ਤੇ ਕਸਟਮਰ ਦਾ ਧੰਨਵਾਦ ਕਰਦੇ ਆ ਜਿਹੜੇ ਆਪਾਂ ਨੂੰ ਸਮਾਂ ਦਿੰਦੇ ਆ ਤੇ ਆਪਣੇ ਤੇ ਵਿਸ਼ਵਾਸ ਕਰਦੇ ਆ। ਤੇ ਆਪਣੀ ਵੀਡੀਓ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਓ, ਸੋਹਣੇ ਸੋਹਣੇ ਰੰਗ ਤੇ ਸੋਹਣੇ ਸੋਹਣੇ ਡਿਜ਼ਾਈਨ। ਤੇ ਅੱਜ ਆਪਾਂ ਤੁਹਾਡੇ ਵਾਸਤੇ ਇੱਕ ਨਿਊ ਚੀਜ਼ ਲੈ ਕੇ ਆਏ ਆ। ਵੀਡੀਓ ਆਪਾਂ ਸ਼ੁਰੂ ਕਰਦੇ ਆ, ਸਾਰੇ ਜਣੇ ਰਲ ਕੇ ਦੇਖਾਂਗੇ। ਤੇ ਜਿਹੜੇ ਅੱਜ ਦੇ ਪ੍ਰਿੰਟ ਨੇ ਉਹ ਲੇਟੈਸਟ ਜਿਹੇ ਡਿਜ਼ਾਈਨ ਨੇ। ਅੱਜ ਸਾਰੇ ਜਣੇ ਰਲ ਕੇ ਆਪਾਂ ਦੇਖੀਏ ਵੀਡੀਓ। ਤੇ ਇਹ ਸ਼ੂਟ ਨੇ ਜਿਹੜੇ ਸਰਪਲਸ ਦੀ ਆਈਟਮ ਹੈ, ਬੁਟੀਕ ਪੀਸ ਨੇ ਸਾਰੇ। ਤੇ ਇਹ ਸ਼ੂਟ ਲੈਸ ਦੇ ਨਾਲ ਤਿਆਰ ਕੀਤਾ ਹੋਇਆ ਹੈ। ਪ੍ਰਿੰਟ ਵੀ ਜਿਹੜੇ ਇੱਕ ਵੱਖਰੇ ਜਿਹੇ ਨੇ ਇਹਨਾਂ ਦੇ, ਤੇ ਲੈਸ ਇਦਾਂ ਬੂੰਦੀ ਵਾਲੀ ਇਹਦੇ ਘੇਰ ਦੇ ਉੱਤੇ ਲੱਗੀ ਹੋਊਗੀ। ਤੇ ਸਾਰਾ ਸੂਟ ਸਾਢੇ ਤਿੰਨ ਮੀਟਰ ਦਾ ਸਰਪਲਸ ਦਾ ਇਹ ਕੱਪੜਾ ਹੋਊਗਾ ਤੇ ਨਾਲ ਇਹਦੇ ਪਿਓਰ ਦਾ ਦੁਪੱਟਾ ਹੋਊ। ਸਾਰੇ ਸੂਟ ਫੋਟੋਆਂ ਵਾਲੇ ਨੇ ਤੇ ਇਹਨਾਂ ਦੇ ਰੇਟ ਵੀ ਜਿਹੜੇ ਹੈਗੇ ਨੇ ਬਹੁਤ ਵਾਜਬ ਨੇ। ਨਾਲ ਮੈਂ ਤੁਹਾਨੂੰ ਇਹਨਾਂ ਦੀ ਪਿੱਕ ਦਿੰਨੀ ਆ, ਤੁਸੀਂ ਇਹਨੂੰ ਦੇਖਿਓ ਸੂਟ ਨੂੰ। ਆਪਾਂ ਜਿਹੜੇ ਸਿੰਗਲ ਸਿੰਗਲ ਸੂਟ ਨੇ ਤੁਹਾਨੂੰ ਉਹ ਵੀ ਦੱਸ ਦਿਆਂਗੇ, ਜਿਹੜੇ ਆਪਣੇ ਕੋਲੇ ਕਈ ਕਈ ਕਲਰ ਆਏ ਨੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਇਦਾਂ ਸਾਰੇ ਸੂਟਾਂ ਦੇ ਨਾਲ ਪਿਓਰ ਦਾ ਦੁਪੱਟਾ ਲੱਗਿਆ ਹੋਊਗਾ, ਸਵਾ ਦੋ ਮੀਟਰ ਦਾ ਪਿਓਰ ਦਾ ਦੁਪੱਟਾ ਹੈ ਤੇ ਬੂੰਦੀ ਵਾਲੀ ਲੈਸ ਦੇ ਨਾਲ ਤਿਆਰ ਹੈ। ਤੇ ਸੂਟ ਦਾ ਰੇਟ ਜਿਹੜਾ ਸਾਢੇ ਅੱਠ ਸੌ ਰੁਪਈਆ। ਤੇ ਬਹੁਤ ਹੀ ਸੋਹਣੇ ਸੂਟ ਨੇ, ਰੰਗ ਪ੍ਰਿੰਟ ਸੋਹਣੇ ਨੇ। ਅੱਜ ਦੀ ਵੀਡੀਓ ਜਿਹੜੀ ਆਪਾਂ ਆਨਲਾਈਨ ਵਾਸਤੇ ਹੈ, ਤੇ ਜੇ ਦੁਕਾਨ ਤੇ ਕਸਟਮਰ ਨੇ ਆਪਣੇ ਕੋਲੇ ਆ ਕੇ ਖੁਦ ਵਿਜ਼ਿਟ ਕਰਕੇ ਲੈਣਾ ਸੂਟ ਤਾਂ ਉਹ ਆਪਣੇ ਕੋਲੇ ਖੁਦ ਆ ਸਕਦੇ ਨੇ। ਤੇ ਇਹ ਸੂਟ ਜਿਹੜਾ ਸੀਗਾ, ਜਿਹੜਾ ਮੈਂ ਤੁਹਾਨੂੰ ਦਿਖਾਇਆ, ਸਿੰਗਲ ਸੂਟ ਸੀਗਾ। ਤੇ ਜਿਹੜੇ ਜਿਹੜੇ ਸੂਟ ਸਿੰਗਲ ਨੇ ਮੈਂ ਨਾਲ ਦੀ ਨਾਲ ਦੱਸ ਦਿਆ ਕਰੂੰ, ਕਿਉਂਕਿ ਕਸਟਮਰ ਫਿਰ ਸਾਡੇ ਕੋਲੋਂ ਇੱਕ ਸੂਟ ਦੀ ਡਿਮਾਂਡ ਵਾਰੀ-ਵਾਰੀ ਆਈ ਜਾਂਦੀ ਹੈ ਤੇ ਨਾਲ ਦੀ ਨਾਲ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਕਿਹੜੇ ਸੂਟ ਕਿੰਨੇ ਕੁਆਂਟੀਟੀ ਦੇ ਵਿੱਚ ਆਇਆ, ਕਿੰਨੇ ਮਾਲ ਨੇ, ਕਿੰਨਾ ਜਾਂ ਇੱਕ ਪੀਸ ਹੈ ਜਾਂ ਦੋ ਪੀਸ ਹੈ। ਮੈਂ ਨਾਲ ਦੀ ਨਾਲ ਦੱਸ ਦੇਣੀ ਹੁੰਦੀ ਹਾਂ ਤੁਹਾਨੂੰ। ਆ ਲਓ ਜੀ, ਅਗਲਾ ਕਲਰ ਇਹਦਾ ਹੋਰ ਬਹੁਤ ਸੋਹਣਾ ਹੈ। ਆ ਵੀ ਕਲਰ ਇਹਦਾ ਬਹੁਤ ਪਿਆਰਾ ਹੈ ਤੇ ਇਹਦੇ ਨਾਲ ਚਿੱਟੀ ਲੈਸ ਦੇ ਨਾਲ ਸਾਰੇ ਤਿਆਰ ਕੀਤੇ ਹੋਏ ਨੇ। ਤੇ ਪਿੱਕ ਮੈਂ ਤੁਹਾਨੂੰ ਸਾਰਿਆਂ ਦੀ ਦਿਆ ਕਰੂੰਗੀ। ਆ ਲਓ ਜੀ, ਆ ਇਹਦੀ ਪਿੱਕ ਹੈ, ਤੁਸੀਂ ਨਾਲ ਦੀ ਨਾਲ ਇਹਦੀ ਫੋਟੋ ਚੈੱਕ ਕਰ ਲਿਆ ਕਰੋ। ਇਦਾਂ ਦਾ ਸੂਟ ਬਣ ਕੇ ਤਿਆਰ ਹੋਊਗਾ ਤੇ ਸਾਢੇ ਅੱਠ ਸੌ ਰੁਪਏ ਦਾ ਤੁਹਾਨੂੰ ਸੂਟ ਮਿਲੂਗਾ। ਇਹ ਆਏ ਦਾ ਦੁਪੱਟਾ ਸੀਗਾ। ਕਲਰ ਵੀ ਤੁਸੀਂ ਆਪ ਹੀ ਨਾਲ ਦੇ ਨਾਲ ਦੀ ਨਾਲ ਦੇਖੀ ਜਾਣਾ। ਤੇ ਇਸ ਤਰ੍ਹਾਂ ਸੂਟ ਤੁਹਾਡਾ ਸਾਢੇ ਤਿੰਨ ਮੀਟਰ ਸਰਪਲਸ ਦੇ ਨਾਲ ਸਾਰਾ ਪਿਓਰ ਕਾਟਨ ਦਾ ਸਟੱਫ ਹੋਊਗਾ। ਸਾਢੇ ਅੱਠ ਸੌ ਰੁਪਈਆ ਰੇਟ ਇਹਦਾ ਰਹੂਗਾ। ਤੇ ਇਹ ਇਹ ਸੂਟ ਜਿਹੜੇ ਸੀਗੇ, ਇਹ ਸਿੰਗਲ ਸਿੰਗਲ ਵਾਲੇ ਸੀਗੇ, ਤੇ ਬਾਕੀ ਸੂਟ ਜਿਹੜੇ ਆਪਣੇ ਕੋਲੇ ਜਿੰਨੇ ਵੀ ਹੈਗੇ, ਆਪਾਂ ਨਾਲ ਦੀ ਨਾਲ ਤੁਹਾਨੂੰ ਦੱਸਾਂਗੇ। ਜਿਹੜਾ ਆਹ ਵਾਲਾ ਡਿਜ਼ਾਈਨ ਹੈ, ਇਹਨੂੰ ਘੱਟੋ ਘੱਟ ਮੈਨੂੰ ਲੱਗਦਾ ਇਹ ਸਾਡੇ ਕੋਲੇ ਵੀਹ ਵਾਰੀ ਰਿਪੀਟ ਤੇ ਮਾਲ ਆ ਗਿਆ। ਇਹ ਇੰਨਾ ਸਟਾਫ ਦੀ ਜਿਹੜੀ ਹੈਗੀ ਹੈ ਸੇਲ ਇਹਦੀ ਹੈਗੀ ਹੈ। ਤੇ ਆਹ ਲਓ ਜੀ, ਇਹਦਾ ਕਲਰ ਹੈਗਾ ਨਿਊ ਤੇ ਬਹੁਤ ਜ਼ਿਆਦਾ ਇਹਦੀ ਸੇਲਿੰਗ ਹੈ ਤੇ ਸੂਟ ਵੀ ਇਹਦਾ ਬਹੁਤ ਸੋਹਣਾ ਬਣਦਾ। ਤੇ ਆ ਇਹਦਾ ਦੁਪੱਟਾ ਹੈ ਨਾਲ। ਸਾਰੇ ਦੁਪੱਟੇ ਫੁੱਲ ਪਿਓਰ ਚ ਮਿਲਣਗੇ ਤੇ ਸਵਾ ਦੋ ਮੀਟਰ ਦਾ ਇਹਦਾ ਦੁਪੱਟੇ ਦਾ ਸਾਈਜ਼ ਮਿਲੂਗਾ ਤੁਹਾਨੂੰ ਤੇ ਸਾਢੇ ਅੱਠ ਸੌ ਰੁਪਿਆ ਇਹਦਾ ਰੇਟ ਰਹੂਗਾ। ਤੇ ਐਦਾਂ ਤੁਸੀਂ ਸੂਟ ਨੂੰ ਜਦੋਂ ਰੈਡੀ ਕਰੋਗੇ, ਬਹੁਤ ਹੀ ਸੋਹਣੇ ਇਹਦੇ ਪ੍ਰਿੰਟ ਨੇ ਤੇ ਬਹੁਤ ਹੀ ਪਿਆਰੇ ਪਿਆਰੇ ਸੂਟ ਨੇ, ਰੇਟ ਵੀ ਇਹਨਾਂ ਦੇ ਵਾਜਬ ਨੇ। ਇਸ ਸੂਟ ਦੇ ਵਿੱਚ ਤੁਹਾਨੂੰ ਮੈਂ ਦਿਖਾਉਣੀ ਆ, ਪੰਜ ਤੋਂ ਛੇ ਸੂਟ ਮਿਲ ਜਾਣਗੇ। ਆਹ ਲਓ ਜੀ, ਇਹ ਸੂਟ ਤੁਸੀਂ ਚੈੱਕ ਕਰੀ ਆਇਓ। ਇਹਦੇ ਤੁਹਾਨੂੰ ਕਈ ਸੂਟ ਜਿਹੜੇ ਮਿਲ ਜਾਣਗੇ, ਸੱਤ ਅੱਠ ਸੂਟ, ਅੱਠ ਸੂਟ ਆਪਣੇ ਕੋਲੇ ਆਏ ਨੇ ਇੱਕੇ ਰੰਗ ਦੇ, ਇੱਕੇ ਡਿਜ਼ਾਈਨ ਦੇ। ਇਹ ਸੂਟ ਦਾ ਰੇਟ ਰਹੂਗਾ ਸਾਢੇ ਅੱਠ ਸੌ ਰੁਪਿਆ ਪਿਓਰ ਦੁਪੱਟੇ ਦੇ ਨਾਲ। ਇੱਕ ਆਪਣੇ ਕੋਲੇ ਤਾਂਬੇ ਰੰਗਾ ਕਲਰ ਸੀਗਾ, ਜਿਹੜਾ ਪਹਿਲਾ ਕਲਰ ਗਿਆ ਹੈਗਾ ਉਹ ਵਾਲਾ ਕਲਰ ਸੀਗਾ, ਉਹਦੇ ਵਿੱਚ ਉਹਦਾ ਡਿਜ਼ਾਈਨ ਅਲੱਗ ਸੀਗਾ। ਜਿਹੜਾ ਆਹ ਵਾਲਾ ਸੂਟ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ, ਇਹਦਾ ਡਿਜ਼ਾਈਨ ਅਲੱਗ ਹੈ। ਇਹਦੇ ਵਿੱਚ ਤੁਹਾਨੂੰ ਚਾਰ ਸੂਟ ਮਿਲਣਗੇ ਤੇ ਕੱਪੜਾ ਸਾਰਾ ਟੌਪ ਕਲਾਸ ਮਿਲੂਗਾ। ਇੱਕ ਕੱਪੜਾ ਜਿਹੜਾ ਅਸੀਂ ਸਾਡੇ ਸੇਲ ਕਰਦੇ ਹਾਂ, ਬਹੁਤ ਪ੍ਰੀਮੀਅਮ ਕੁਆਲਿਟੀ ਦਾ ਹੁੰਦਾ ਹੈ ਤੇ ਬਹੁਤ ਹੀ ਸੋਹਣਾ ਸਟੱਫ ਹੁੰਦਾ ਇਹ। ਇਹ ਵੀ ਇਹਦਾ ਵੀ ਕਲਰ ਜਿਹੜਾ ਹੈਗਾ ਬਹੁਤ ਪਿਆਰਾ ਹੈ। ਤੇ ਆਹ ਲਓ ਜੀ, ਇਹਦੀ ਤੁਸੀਂ ਪਿਕ ਚੈੱਕ ਕਰ ਲਓ ਤੇ ਆਹ ਹੈਗਾ ਇਹਦਾ ਦੁਪੱਟਾ। ਆਹ ਲਓ ਜੀ, ਇਹ ਵਾਲਾ ਇਹਦਾ ਦੁਪੱਟਾ ਹੈ। ਇਹਦੇ ਵਿੱਚ ਤੁਹਾਨੂੰ ਮੈਂ ਸੂਟ ਦੇਵਾਂਗੀ ਚਾਰ। ਆਹ ਲਓ ਜੀ, ਇਹਦੇ ਇਸ ਕਲਰ ਦੇ ਵਿੱਚ ਚਾਰ ਸੂਟ ਸੀਗੇ। ਅਗਲਾ ਅਗਲਾ ਜਿਹੜਾ ਕਲਰ ਆਪਣੇ ਕੋਲੇ ਬਲੈਕ ਨਾਲ ਆ ਗਿਆ। ਇਹਦੇ ਵਿੱਚ ਤੁਹਾਨੂੰ ਦੋ ਸੂਟ ਮਿਲਣਗੇ। ਦੋ ਸੂਟ ਨੇ ਜਿਹੜੇ, ਇਹਨਾਂ ਦਾ ਵੀ ਕਲਰ ਜਿਹੜਾ ਹੈਗਾ ਬਹੁਤ ਪਿਆਰਾ ਹੈ ਤੇ ਸਾਰਾ ਸਟੱਫ ਬੀਬਾ ਦਾ ਲੱਗਿਆ, ਬੀਬਾ ਕਾਟਨ ਦਾ ਇਹਦਾ ਸਟੱਫ ਹੈਗਾ ਤੇ ਸਾਢੇ ਤਿੰਨ ਮੀਟਰ ਵਾਲਾ ਕੱਪੜਾ ਹੈਗਾ। ਆ ਲਓ ਜੀ, ਇਹਦੀ ਲੈਸ ਵੈਸੇ ਮੈਂ ਤੁਹਾਨੂੰ ਦਿਖਾ ਨਹੀਂ ਰਹੀ ਇਸ ਰੋਡ ਤੇ, ਇੱਧਰ ਤੱਕ ਪੂਰੀ ਲੈਂਥ ਤੱਕ ਇਹਦੀ ਲੈਸ ਲੱਗੀ ਹੋਈ ਹੈ। ਤੇ ਆ ਇਹਦਾ ਗੁਲਾਬੀ ਕਲਰ ਦਾ ਜਿਹੜਾ ਇਹਦਾ ਦੁਪੱਟਾ ਇਹਦੇ ਨਾਲ ਹੈਗਾ। ਤੇ ਆਹ ਲਓ ਜੀ, ਤੁਸੀਂ ਇਹਦੀ ਪਿੱਕ ਚੈੱਕ ਕਰ ਲਓ, ਇਦਾਂ ਦਾ ਸੂਟ ਇਹਨੇ ਬਣਨਾ। ਤੇ ਇਹਦੇ ਵਿੱਚ ਤੁਹਾਨੂੰ ਜਿਹੜੇ ਕਲਰ ਹੈਗੇ ਨੇ, ਦੋ ਸੂਟ ਮਿਲਣਗੇ। ਆਹ ਲਓ ਜੀ, ਇਹ ਦੋ ਸੂਟ ਤੁਹਾਨੂੰ ਜਿਹੜੇ ਹੈਗੇ ਨੇ ਇਸ ਕਲਰ ਦੇ ਵਿੱਚ ਮਿਲਣਗੇ। ਆਹ ਲਓ ਜੀ, ਅਗਲਾ ਡਿਜ਼ਾਈਨ ਜਿਹੜਾ ਹੈਗਾ ਉਹ ਵੀ ਬਹੁਤ ਪਿਆਰਾ ਹੈਗਾ। ਸਾਰੇ ਕਲਰ ਵੱਖਰੇ ਵੱਖਰੇ ਤੇ ਸੋਹਣੇ ਜਿਹੇ ਨੇਗੇ। ਤੇ ਸੂਟ ਦਾ ਰੇਟ ਸਾਢੇ ਅੱਠ ਸੌ ਰੁਪਿਆ ਰਹੂਗਾ ਇਹਦਾ।
ਆ ਲਓ ਜੀ, ਇਹ ਜਿਹੜਾ ਕੱਪੜਾ ਇੱਕ ਇਹਦੇ ਸੀਕੁਐਂਸ ਵੀ ਹੈ ਵਿੱਚ, ਬਹੁਤ ਸੋਹਣਾ ਚਮਕ ਜੀ ਵੀ ਲੱਗੀ ਹੋਈ ਹੈ ਤੇ ਜਿਹੜਾ ਕਲਰ ਇਹਦਾ ਬਹੁਤ ਪਿਆਰਾ ਹੈਗਾ। ਤੇ ਇਹਦੇ ਵਿੱਚ ਤੁਹਾਨੂੰ ਤਿੰਨ ਸੂਟ ਜਿਹੜੇ ਮਿਲਣਗੇ। ਆ ਲਓ ਜੀ, ਇਹਦੀ ਪਿੱਕ ਆ, ਤੁਸੀਂ ਦੇਖ ਲਓ। ਤੇ ਦੁਪੱਟਾ ਇਹਦੇ ਨਾਲ ਫੁੱਲ ਪਿਓਰ ਦਾ ਹੋਊਗਾ। ਤੇ ਮਠਾੜੂ ਸ਼ਾਪ ਦੇ ਉੱਤੋਂ ਤੁਹਾਨੂੰ ਇਹਨਾਂ ਦਾ ਰੇਟ ਮਿਲੂਗਾ ਸਾਢੇ ਅੱਠ ਸੌ ਰੁਪਈਆ। ਤੇ ਇਹਦੇ ਵਿੱਚ ਜਿਹੜੇ ਸੂਟ ਤੁਹਾਨੂੰ ਤਿੰਨ ਇੱਕ ਕਲਰ ਦੇ ਵਿੱਚ ਤਿੰਨ ਸੂਟ ਤੁਹਾਨੂੰ ਮਿਲ ਜਾਣਗੇ। ਚਾਹੇ ਤੁਸੀਂ ਇੱਕੋ ਜਿਹੇ ਲੈ ਲਿਓ, ਵੱਖਰੇ ਵੱਖਰੇ ਲੈਣਾ, ਤੁਹਾਡੀ ਆਪਣੀ ਚੋਇਸ ਹੋਊਗੀ। ਆਹ ਵਾਲੇ ਇਹਦੇ ਤਿੰਨ ਕਲਰ ਨੇਗੇ। ਆਹ ਥੋੜਾ ਲਾਈਟ ਕਲਰ ਆ ਗਿਆ, ਬਹੁਤ ਹੀ ਸੋਹਣਾ। ਇਹ ਸਾਰੇ ਬੁਟੀਕ ਵਾਲੇ ਪੀਸ ਨੇ, ਤਿਆਰ ਹੋ ਕੇ ਆਪਣੇ ਕੋਲੇ ਆਏ ਨੇ। ਤੇ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਵੀ ਸਾਢੇ ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਸੂਟ ਮਿਲੂਗਾ। ਤੇ ਇਹਦੇ ਨਾਲ ਜਿਹੜਾ ਗੁਲਾਬੀ ਕਲਰ ਦਾ ਤੁਹਾਨੂੰ ਦੁਪੱਟਾ ਪਿਓਰ ਦਾ ਸਵਾ ਦੋ ਮੀਟਰ ਦਾ ਮਿਲੂਗਾ। ਤੇ ਆਹ ਲਓ ਜੀ, ਇਹਦੀ ਪਿੱਕ ਤੁਸੀਂ ਫੜਿਓ ਕਮਲ, ਹਵਾ ਨਾਲ ਉੱਡ ਜਾਂਦੀ ਹੈ। ਆਹ ਲਓ ਜੀ, ਇਹਦੇ ਵਿੱਚ ਜਿਹੜੇ ਸੂਟ ਹੈਗੇ ਨੇ ਤੁਹਾਨੂੰ ਚਾਰ ਸੂਟ ਮਿਲਣਗੇ ਇੱਕੋ ਕਲਰ ਦੇ। ਆਹ ਲਓ ਜੀ, ਸਾਰੇ ਸੂਟ ਪਿੱਕਾਂ ਵਾਲੇ ਨੇ ਤੇ ਕੱਪੜਾ ਇੱਕ ਅੱਛੀ ਕੁਆਲਿਟੀ ਦਾ, ਨਾ ਕੋਈ ਸਾਡੇ ਸੂਟਾਂ ਦੇ ਕਲਰ ਖਰਾਬ ਹੁੰਦੇ ਨੇ। ਤੇ ਰੇਟ ਸਾਢੇ ਅੱਠ ਸੌ ਰੁਪਿਆ, ਇੱਕ ਪ੍ਰਿੰਟ ਦੇ ਵਿੱਚ ਤੁਹਾਨੂੰ ਚਾਰ ਸੂਟ ਮਿਲਣਗੇ। ਚਾਰੋਂ ਸੂਟ ਬਹੁਤ ਹੀ ਸੋਹਣੇ ਨੇਗੇ। ਤੇ ਸਕਰੀਨਸ਼ਾਟ ਤੁਸੀਂ ਮਾਰ ਕੇ ਮੈਨੂੰ ਇਸੇ ਨੰਬਰ ਦੇ ਉੱਤੇ ਸੂਟ ਨੂੰ ਬੁੱਕ ਕਰ ਲੈਣਾ। ਤੇ ਫਟਾਫਟ, ਇਹ ਨਾ ਹੋਵੇ ਵੀ ਸੂਟ ਵੇਚ ਗਏ ਜਦੋਂ ਤੁਸੀਂ ਬਾਅਦ ਦੇ ਵਿੱਚ ਆਰਡਰ ਕਰੀ ਜਾਓ। ਆਹ ਲਓ ਜੀ, ਜਿਹੜਾ ਵਾਈਟ ਕਲਰ ਦਾ ਸੂਟ ਹੈ ਇਹ ਤੁਹਾਨੂੰ ਸਿੰਗਲ ਮਿਲੂਗਾ। ਇਹ ਵਾਈਟ ਕਲਰ ਦਾ, ਆਫ ਵਾਈਟ ਕਲਰ ਦਾ ਸੂਟ ਹੈ। ਪਿੰਕ ਗੁਲਾਬੀ ਦੇ ਨਾਲ ਇਹਦੀ ਲੈਸ ਲੱਗੀ ਹੈ ਤੇ ਪਿੰਕ ਗੁਲਾਬੀ ਹੋਈ ਇਹਦਾ ਦੁਪੱਟਾ ਹੈ। ਇਹ ਵਾਲਾ ਕਲਰ ਇਹਦਾ ਹੈ। ਬਾਕੀ ਇਹਦੇ ਵਿੱਚ ਇੱਕ ਕਲਰ ਡਿਜ਼ਾਈਨ ਹੋਰ ਹੈ, ਉਹ ਮੈਂ ਤੁਹਾਨੂੰ ਦਿਖਾਉਣੀ ਆ। ਆਹ ਲਓ ਜੀ, ਅਗਲਾ ਡਿਜ਼ਾਈਨ ਵੀ ਜਿਹੜਾ ਬਹੁਤ ਸੋਹਣਾ ਹੈਗਾ, ਬਹੁਤ ਹੀ ਪਿਆਰਾ ਇਹ। ਇਹ ਪਿੰਕ ਤੇ ਲਾਲ ਦੇ ਨਾਲ ਕੰਟਰਾਸਟ ਹੈ, ਕੰਟਰਾਸਟ ਕੰਬੀਨੇਸ਼ਨ ਵੀ ਇਹਦਾ ਬਹੁਤ ਪਿਆਰਾ ਹੈ। ਤੇ ਆਹ ਲਓ ਜੀ ਤੁਸੀਂ ਇਹਦੀ ਪਿੱਕ। ਤੇ ਆ ਇਹਦਾ ਫੁੱਲ ਪਿਓਰ ਦਾ ਸਵਾ ਦੋ ਮੀਟਰ ਦਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਸੱਤ ਅੱਠ ਸੂਟ ਮਿਲ ਜਾਣਗੇ ਇੱਕੋ ਕਲਰ ਦੇ। ਆਹ ਲਓ ਜੀ, ਆਹ ਲਓ ਜੀ, ਇਹਦਾ ਜਿਹੜਾ ਸੇਲ ਦਾ ਰੇਟ ਹੈ ਸਾਡਾ ਰਿਟੇਲ ਦਾ, ਉਹਦਾ ਸਾਡਾ ਸਾਢੇ ਅੱਠ ਸੌ ਰੁਪਈਆ ਰੇਟ ਹੈ। ਜੇ ਕਿਸੇ ਮੇਰੀ ਭੈਣ ਨੇ ਸੇਲ ਕਰਨ ਵਾਸਤੇ ਇਹ ਸੂਟ ਲੈਣੇ ਆ, ਹੋਲਸੇਲ ਦਾ ਰੇਟ ਉਹਨੂੰ ਲੱਗੂਗਾ ਤੇ ਉਹਨਾਂ ਨੂੰ ਦੁਕਾਨ ਦੇ ਉੱਤੇ ਵਿਜ਼ਿਟ ਜ਼ਰੂਰ ਕਰਨਾ ਪਊਗਾ। ਤੇ ਉਹ ਮੇਰੇ ਕੋਲ ਫੋਨ ਕਾਲ ਕਰਕੇ ਨਾ ਪੁੱਛਣ ਵੀ ਕਿੱਦਾਂ ਇਹਦਾ ਰੇਟ ਲੱਗੂਗਾ। ਅਸੀਂ ਜਿਹੜਾ ਹੋਲਸੇਲ ਦਾ ਰੇਟ ਹੈ ਉਹ ਕਸਟਮਰਾਂ ਨੂੰ, ਜਿਹੜੇ ਦੁਕਾਨਦਾਰ ਆ ਸਾਡੇ, ਅਸੀਂ ਹੋਲਸੇਲ ਦਾ ਰੇਟ ਉਹਨੂੰ ਇਹਦਾ ਅਸੀਂ ਦਿੰਨੇ ਆਂਗੇ।
ਤੇ ਇਹ ਸੀਗੇ ਆਪਣੇ ਅੱਜ ਦੇ ਨਿਊ ਪ੍ਰਿੰਟ ਆਏ ਸੀਗੇ ਜਿਹੜੇ ਸੋਹਣੇ ਸੋਹਣੇ। ਤੇ ਅਗਲਾ ਪ੍ਰਿੰਟ ਮੈਂ ਤੁਹਾਨੂੰ ਦਿਖਾਉਣੀ ਆ। ਮੇਰੇ ਕੋਲੇ ਲੇਟੈਸਟ ਦੇ ਪ੍ਰਿੰਟ ਆਏ ਆ ਬਹੁਤ ਸੋਹਣੇ, ਜਿਹਦੀ ਅਸੀਂ ਵੀਡੀਓ ਨਹੀਂ ਪਾ ਸਕੇ। ਰਿਪੀਟ ਤੇ ਮਾਲ ਤਾਂ ਅਸੀਂ ਦੋ ਤਿੰਨ ਵਾਰੀ ਉਹਦਾ ਵੇਚ ਚੁੱਕੇ ਆਂਗੇ, ਤੇ ਸਾਡੇ ਕੋਲ ਸਮਾਂ ਨਹੀਂ ਸੀਗਾ ਕਿਉਂਕਿ ਰੱਖੜੀ ਦਾ ਟਾਈਮ ਸੀ ਤਿਉਹਾਰ ਦਾ, ਤੇ ਆਪਣੇ ਕੋਲੋਂ ਨਾ ਜਿਹੜੇ ਇਹ ਵਾਲਾ ਪ੍ਰਿੰਟ ਸੀਗਾ ਇਹ ਦਿਖਾ ਨਹੀਂ ਸਕੇ ਅਸੀਂ। ਤੇ ਇਹਦੇ ਕੋਲੇ ਆਪਣੇ ਦੁਬਾਰੇ ਫੇਰ ਪ੍ਰਿੰਟ ਆ ਗਏ ਨੇ ਬਹੁਤ ਸੋਹਣੇ। ਇਹ ਪਿਓਰ ਟੈਬੀ ਕਾਟਨ ਦਾ ਸਟੱਫ ਹੈ ਇਹ, ਤੇ ਕੱਪੜਾ ਵੀ ਜਿਹੜਾ ਬਹੁਤ ਹੀ ਸੋਹਣਾ ਹੈਗਾ, ਸੌਫਟ ਵਾਲਾ ਕੱਪੜਾ। ਇਹਦੇ 'ਚ ਮੈਂ ਤੁਹਾਨੂੰ ਇੱਕ ਕਲਰ ਖੋਲਿਆ ਕਰੂੰਗੀ, ਬਾਕੀ ਕਲਰ ਜਿਹੜੇ ਹੈਗੇ ਨੇ ਆਪਾਂ ਉੱਤੇ ਧਰ ਦਿਆ ਕਰਾਂਗੇ। ਇਹਦੇ ਡਿਜ਼ਾਈਨ ਮੈਂ ਤੁਹਾਨੂੰ ਦਿਖਾ ਦਿੰਨੀ ਆ। ਇਹਦੇ 'ਚ ਚਾਰ ਪੰਜ ਡਿਜ਼ਾਈਨ ਆਪਣੇ ਕੋਲੇ ਆਏ ਨੇਗੇ। ਤੇ ਇਹ ਮਾਲ ਆਪਣੇ ਕੋਲੇ ਰੱਖੜੀ ਵੇਲੇ ਨਾ ਬਹੁਤ ਧਮਾਕੇ ਨਾਲ ਸੇਲ ਸੀਗੀ ਇਹਦੀ, ਤੇ ਪ੍ਰਿੰਟ ਵੀ ਬਹੁਤ ਸੋਹਣੇ ਨੇਗੇ, ਇੱਕ ਕਲਰ ਦੇ ਵਿੱਚ ਚਾਰ ਕਲਰ ਨੇਗੇ। ਤੇ ਇਹ ਸਟੱਫ ਬਹੁਤ ਸੋਹਣਾ ਹੈਗਾ। ਮੈਂ ਤੁਹਾਨੂੰ ਇਹਦੇ ਕਲਰ ਦਿਖਾਉਣੀ ਆ। ਕਲਰ ਕੰਟਰਾਸਟ ਜਿਹੜਾ ਇਹਦਾ ਇਦਾਂ ਦਾ ਹੈਗਾ, ਜਿਵੇਂ ਇਹ ਗੁਲਾਬੀ ਰੰਗ ਹੋ ਗਿਆ, ਬਲੈਕ ਹੋ ਗਿਆ, ਤੇ ਇੱਕ ਆਹ ਵਾਲਾ ਲੈਮਨ ਜਿਹਾ ਕਲਰ ਹੋ ਗਿਆ, ਤੇ ਆਹ ਵਾਲਾ ਲਾਈਟ ਸ਼ਰਦਈ ਹੈ। ਇਹ ਇਹਦਾ ਕਲਰ ਚਾਰਟ ਹੈ ਸੂਟਾਂ ਦਾ। ਤੇ ਆਨਲਾਈਨ ਸੂਟ ਤੁਸੀਂ ਘਰ ਬੈਠ ਕੇ ਮੰਗਾ ਸਕਦੇ ਹੋ, ਦੁਕਾਨ ਦੇ ਉੱਤੇ ਤੁਸੀਂ ਵਿਜ਼ਿਟ ਕਰਕੇ ਵੀ ਲੈ ਸਕਦੇ ਹੋਗੇ। ਇਹ ਪ੍ਰਿੰਟ ਬਹੁਤ ਸੋਹਣੇ ਨੇਗੇ, ਨਿਊ ਪ੍ਰਿੰਟ ਨੇਗੇ ਇਹ। ਤੇ ਮੈਂ ਤੁਹਾਨੂੰ ਅਗਲਾ ਪ੍ਰਿੰਟ ਦਿਖਾਉਣੀ ਆ। ਆ ਫੜੀ ਇੱਧਰ। ਆਹ ਲਓ ਜੀ, ਇਹ ਇੱਕ ਅਲੱਗ ਦੇ ਫਲਾਰ ਦੇ ਵਿੱਚ ਹੈਗਾ, ਤੇ ਜਿਹੜਾ ਕੱਪੜਾ ਬਹੁਤ ਸੌਫਟ ਵਾਲਾ, ਇੰਨਾ ਪੋਲਾ ਪੋਲਾ ਸੂਟ ਹੈ, ਤੇ ਰੰਗ ਕਲਰ ਦੀ ਤਾਂ ਇਹਦੀ ਕੋਈ ਵੀ ਸ਼ਿਕਾਇਤ ਨਹੀਂ ਆਉਂਦੀ ਕਿਉਂਕਿ ਕੁਆਲਿਟੀ ਵੀ ਇਹਦੀ ਬਹੁਤ ਵਧੀਆ। ਇਹਦੇ ਵਿੱਚ ਕਿਸੇ ਦੇ ਵਿੱਚ ਚਾਰ ਕਲਰ ਆਏ ਨੇ, ਕਿਸੇ ਦੇ ਵਿੱਚ ਪੰਜ ਕਲਰ ਆਏ ਨੇ। ਸਾਰੇ ਕਲਰ ਆਪਾਂ ਤੁਹਾਨੂੰ ਦਿਖਾਵਾਂਗੇ। ਆਹ ਲਓ ਜੀ, ਆਹ ਗ੍ਰੇ ਵਾਲਾ ਲਾਈਟ ਗ੍ਰੇ ਜਿਹਾ ਕਲਰ ਆ ਗਿਆ, ਆਹ ਵਾਲਾ ਗੁਲਾਬੀ ਕਲਰ ਆ ਗਿਆ, ਤੇ ਆਹ ਵਾਲਾ ਇਹਦਾ ਲੈਮਨ ਕਲਰ ਆ ਗਿਆ ਇਸੇ ਪ੍ਰਿੰਟ ਦੇ ਵਿੱਚ। ਤੇ ਆਹ ਲਓ ਜੀ, ਇਹ ਇਹਦਾ ਬਲੈਕ ਕਲਰ ਆ ਗਿਆ। ਤੇ ਇਹਦੇ ਵਿੱਚ ਪੰਜ ਕਲਰ ਚਾਰਟ ਆਏ ਸੀਗੇ, ਪੰਜ ਕਲਰਾਂ ਦਾ ਸੈੱਟ ਸੀਗਾ ਇਹ, ਤੇ ਕਲਰ ਬਹੁਤ ਸੋਹਣੇ ਨੇਗੇ। ਆਹ ਲਓ ਜੀ, ਅਗਲਾ ਡਿਜ਼ਾਈਨ ਇਹਦਾ ਆ ਗਿਆ ਆਹ ਵਾਲਾ। ਇਹ ਡਿਜ਼ਾਈਨ ਵੀ ਜਿਹੜਾ ਹੈਗਾ ਬਹੁਤ ਪਿਆਰਾ ਹੈ। ਇਹਦੇ ਵਿੱਚ ਵੀ ਤੁਹਾਨੂੰ ਆਪਾਂ ਪੰਜ ਕਲਰ ਦੇਵਾਂਗੇ, ਪੰਜੇ ਕਲਰ ਗੁੱਡ ਹੋਣਗੇ, ਬਹੁਤ ਹੀ ਸੋਹਣਾ ਰੰਗ ਹੋਊਗਾ, ਕੱਪੜਾ ਸੌਫਟ ਵਾਲਾ ਹੋਊਗਾ। ਤੇ ਤੁਸੀਂ ਆਨਲਾਈਨ ਸਕਰੀਨਸ਼ਾਟ ਮਾਰ ਕੇ ਇਸੇ ਨੰਬਰ ਤੇ ਮੇਰੇ WhatsApp ਚੱਲਦਾ, ਤੁਸੀਂ ਭੇਜ ਦਿਆ ਕਰੋ, ਸੂਟ ਤੁਹਾਡੇ ਘਰ ਬੈਠੇ ਆਉਣਗੇ। ਤੇ ਇਹਦੇ ਵਿੱਚ ਤੁਸੀਂ ਨਾ ਸਾਡੇ ਕੋਲੋਂ ਇੱਕ ਸੂਟ ਦੀ ਡਿਮਾਂਡ ਨਾ ਰੱਖਿਆ ਕਰੋ, ਅਸੀਂ ਦੋ ਸੂਟਾਂ ਤੋਂ ਸਾਡੀ ਸਟਾਰਟਿੰਗ ਹੈਗੀ, ਅਸੀਂ ਦੋ ਸੂਟ ਆਨਲਾਈਨ ਕਰਦੇ ਹਾਂ, ਦੋ ਤੋਂ ਤੁਸੀਂ ਵੱਧ ਜਿੰਨੇ ਮਰਜ਼ੀ ਮੰਗਾ ਲਿਆ ਕਰੋ। ਇੱਕ ਸੂਟ ਦੀ ਤੁਸੀਂ ਡਿਮਾਂਡ ਨਾ ਰੱਖਿਆ ਕਰੋ, ਇੱਕ ਸੂਟ ਅਸੀਂ ਨਹੀਂ ਭੇਜਦੇ। ਤੇ ਆਹ ਲਓ ਜੀ, ਇਹ ਇਹਦਾ ਬਲੈਕ ਕਲਰ ਸੀ, ਗ੍ਰੇ ਵਾਲਾ ਆ ਗਿਆ, ਸਰਦਈ ਵਾਲਾ ਆ ਗਿਆ। ਇੱਧਰ ਆ ਜਾਓ ਮਾੜਾ ਜਿਹਾ। ਤੇ ਆਹ ਵਾਲਾ ਕਲਰ ਇਹਦਾ ਲੈਮਨ ਕਲਰ ਆ ਗਿਆ।
ਤੇ ਇਹਦੇ ਵਿੱਚ ਆਹ ਵਾਲਾ ਕਲਰ ਇਹਦਾ ਗੁਲਾਬੀ ਆ ਗਿਆ। ਜਿਹੜਾ ਇਹ ਡਿਜ਼ਾਈਨ ਸੀਗਾ, ਇਹ ਵੀ ਪੰਜ ਕਲਰਾਂ ਦਾ ਕਲਰ ਚਾਰਟ ਸੀਗਾ। ਪੰਜ ਕਲਰ ਨੇ ਇਹਦੇ ਚ, ਪੰਜੇ ਕਲਰ ਇਹਦੇ ਟੌਪ ਦੇ ਨੇਗੇ। ਜਿਹੜਾ ਵੀ ਰੰਗ ਤੁਹਾਨੂੰ ਪਸੰਦ ਆ, ਟਿਕ ਲਾ ਕੇ ਤੋਂ ਭੇਜਣੀ ਹੈ ਤੁਸੀਂ। ਤੇ ਜਿਹੜੀ ਪੇਮੈਂਟ ਆ, ਉਹ ਵੀ ਅਸੀਂ ਨਾਲ ਦੀ ਨਾਲ ਦੱਸਦੇ ਹੁੰਦੇ ਆ ਵੀ ਜਿਹੜੀ ਪੇਮੈਂਟ ਆ ਤੁਸੀਂ ਕਿਸੇ ਮੈਥਡ ਨਾਲ ਕਰਦਿਆ ਕਰੋ। ਪੇਮੈਂਟ ਅਸੀਂ ਪਹਿਲਾਂ ਲੈਂਦੇ ਆ, ਤੇ ਤੁਸੀਂ ਚਾਹੇ ਗੂਗਲ ਪੇ ਕਰਦਿਆ ਕਰੋ, ਚਾਹੇ ਬੈਂਕ ਅਕਾਊਂਟ ਦੇ ਰਾਹੀਂ ਟ੍ਰਾਂਸਫਰ ਕਰਦਿਆ ਕਰੋ, ਉਹ ਤੁਹਾਡੀ ਆਪਣੀ ਚੋਇਸ ਹੋਊਗੀ। ਤੇ ਪੇਮੈਂਟ ਅਸੀਂ ਪਹਿਲਾਂ ਲੈਂਦੇ ਆਂਗੇ ਆਨਲਾਈਨ। ਇਦਾਂ ਨਹੀਂ ਹੈਗਾ ਵੀ ਅਸੀਂ ਸੂਟ ਭੇਜ ਕੇ ਪਹਿਲਾਂ ਬਾਅਦ ਦੇ ਵਿੱਚ ਅਸੀਂ ਪੇਮੈਂਟ ਲਵਾਂਗੇ। ਪੇਮੈਂਟ ਅਸੀਂ ਪਹਿਲਾਂ ਲੈਂਦੇ ਆ। ਆਹ ਲਓ ਜੀ, ਇਹਦਾ ਅਗਲਾ ਡਿਜ਼ਾਈਨ ਆ ਗਿਆ। ਇਹਦੇ ਆਪਣੇ ਪੰਜ ਤੋਂ ਛੇ ਡਿਜ਼ਾਈਨ ਆਏ ਆ। ਪੰਜੇ ਛੇ ਡਿਜ਼ਾਈਨ ਜਿਹੜੇ ਹੈਗੇ ਨੇ ਬਹੁਤ ਟੌਪ ਦੇ ਨੇ, ਤੇ ਕੱਪੜੇ ਦਾ ਕੋਈ ਲੇਖਾ ਜੋਖਾ ਨਹੀਂ, ਇੰਨਾ ਪਿਆਰਾ ਕੱਪੜਾ ਹੈ। ਆਹ ਲਓ ਜੀ, ਇਹਦੇ ਵਿੱਚ ਸੰਤਰੀ ਕਲਰ ਸੀ, ਲੈਮਨ ਜਿਹਾ ਆ ਗਿਆ ਤੇ ਵਾਈਟ ਕਲਰ ਆ ਗਿਆ। ਸਾਰੇ ਗੁੱਡ ਰੰਗ ਨੇ ਇਹਦੇ ਵਿੱਚ। ਆਹ ਗੁਲਾਬੀ ਕਲਰ ਆ ਗਿਆ ਤੇ ਨੀਲਾ ਕਲਰ ਆ ਗਿਆ। ਆਹ ਲਓ ਜੀ, ਇੱਕ ਇਹਦੇ ਵਿੱਚ ਕੰਚਾਈ ਫਿਰੋਜ਼ੀ ਕਲਰ ਆ ਗਿਆ, ਲਾਈਟ ਜਿਹਾ, ਲਾਈਟ ਲਾਈਟ ਜਿਹਾ ਕਲਰ ਆ ਇਹ। ਤੇ ਇਹਦੇ ਵਿੱਚ ਜਿਹੜਾ ਸੈੱਟ ਸੀਗਾ ਆਪਣਾ, ਛੇ ਕਲਰਾਂ ਦੇ ਵਿੱਚ ਇਹ ਸੈੱਟ ਜਿਹੜਾ ਅਵੇਲੇਬਲ ਆਪਣੇ ਕੋਲੇ। ਤੇ ਰੰਗ ਜਿਹੜਾ ਤੁਹਾਨੂੰ ਪਸੰਦ ਹੋਇਆ, ਤੁਸੀਂ ਕਿਹੜਾ ਕੋਈ ਵੀ ਮਰਜ਼ੀ ਰੰਗ ਆਪਣੇ ਕੋਲ ਕਟਵਾ ਸਕਦੇ ਆ। ਸਾਰੇ ਕਲਰ ਸੋਹਣੇ ਨੇ। ਆ ਲਓ, ਇੱਧਰ ਚੱਕਿਓ। ਆ ਲਓ ਜੀ, ਹੁਣ ਆਪਣੇ ਕੋਲ ਰਹਿ ਗਿਆ ਲਾਸਟ ਵਾਲਾ ਸੈੱਟ। ਆ ਲਓ ਜੀ, ਇਹ ਕਲਰ ਵੀ ਸੋਹਣਾ ਹੈ। ਇਹਦੇ 'ਚ ਲਾਈਟ ਲਾਈਟ ਜਿਹੇ ਕਲਰ ਨੇ, ਇਹਦੇ 'ਚ ਬਹੁਤੇ ਡਾਰਕ ਨਹੀਂ ਕਲਰ, ਤੇ ਮਿੱਠੇ ਮਿੱਠੇ ਇਹਨਾਂ ਦੇ ਰੰਗ ਨੇਗੇ, ਤੇ ਘੈਂਟ ਘੈਂਟ ਜਿਹੇ ਇਹ ਸੂਟ ਨੇ ਸਾਰੇ। ਤੇ ਇਹਦੇ ਵਿੱਚ ਇੱਕ ਆਪਣੇ ਕੋਲੇ ਆ ਗਿਆ ਬਲੈਕ ਕਲਰ, ਇਹਦਾ ਕੰਟਰਾਸਟ ਕੰਬੀਨੇਸ਼ਨ ਬਹੁਤ ਸੋਹਣਾ ਹੈਗਾ। ਤੇ ਇੱਕ ਲਾਈਟ ਜਿਹਾ ਸਰਦਈ ਕਲਰ ਆ ਗਿਆ, ਇਹਦਾ ਕੰਟਰਾਸਟ ਕੰਬੀਨੇਸ਼ਨ ਵੀ ਬਹੁਤ ਸੋਹਣਾ ਹੈਗਾ। ਤੇ ਇੱਕ ਇਹਦੇ ਵਿੱਚ ਗੁਲਾਬੀ ਕਲਰ ਆ ਗਿਆ। ਇਹਦੇ ਵਿੱਚ ਜਿਹੜਾ ਚਾਰ ਕਲਰਾਂ ਦਾ ਸੈੱਟ ਹੈ, ਤੇ ਇਹ ਸੂਟ ਜਿਹੜੇ ਹੈਗੇ ਨੇ ਬਹੁਤ ਸੋਹਣੇ ਨੇ, ਤੇ ਟਿਕ ਤੁਸੀਂ ਮਾਰ ਕੇ ਭੇਜਣੀ ਹੈ। ਆਨਲਾਈਨ ਤੁਸੀਂ ਘਰ ਬੈਠ ਕੇ ਜਦੋਂ ਮੰਗਾ ਲਿਓ। ਜਿਹੜੇ ਸਾਡੇ ਨੇੜੇ ਤੇੜੇ ਪਿੰਡਾਂ ਵਾਲਾ ਕਸਟਮਰ ਹੁੰਦਾ, ਉਹ ਜਦੋਂ ਸਾਡੇ ਕੋਲੇ ਮਾਲ ਮੁੱਕ ਜਾਂਦਾ ਜਾਂ ਸੇਲ ਹੋ ਜਾਂਦਾ ਸਾਡੇ ਕੋਲੇ, ਕਿਉਂ ਮਾਲ ਜਦੀ ਸੇਲ ਹੋ ਜਾਂਦਾ, ਉਹ ਸਾਨੂੰ ਬਾਅਦ ਵਿੱਚ ਆ ਕੇ ਉਹ ਵਾਲਾ ਸੂਟ ਫੋਟੋ ਕੱਢ ਕੇ ਦਿਖਾਉਂਦੇ ਨੇ। ਇਦਾਂ ਨਾ ਤੁਸੀਂ ਕਰਿਆ ਕਰੋ। ਤੁਸੀਂ ਜਦੋਂ ਵੀ ਵੀਡੀਓ ਦੇਖ ਲਈ, ਨਾਲ ਦੀ ਨਾਲ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਕੇ ਪੇਮੈਂਟ ਕਰਕੇ ਤੁਸੀਂ ਆਪਦਾ ਸੂਟ ਅਸੀਂ ਤੁਹਾਡੀ ਸਲਿੱਪ ਲਾ ਕੇ ਅਲੱਗ ਰੱਖ ਦਿਆ ਕਰਾਂਗੇ। ਤੁਸੀਂ ਨਾਲ ਦੀ ਨਾਲ ਆਪਦਾ ਬੁੱਕ ਕਰ ਲਿਆ ਕਰੋ। ਫਿਰ ਬਾਅਦ ਦੇ ਵਿੱਚ ਜਿਹੜਾ ਮਾਲ ਸੇਲ ਹੋ ਜਾਂਦਾ ਤੇ ਉਹ ਨਹੀਂ ਮਿਲਦਾ। ਇੱਕ ਮੈਂ ਜਾਂਦੀ ਜਾਂਦੀ ਤੁਹਾਨੂੰ ਹੋਰ ਚੀਜ਼ ਦਿਖਾਉਣੀ ਹੈ, ਕਿਉਂਕਿ ਹੁਣ ਵਿਆਹ ਸ਼ਾਦੀਆਂ ਦਾ ਸੀਜ਼ਨ ਆ ਗਿਆ, ਅਸੀਂ ਜਿਹੜਾ ਬੁਟੀਕ ਪੀਸ ਆ ਅਸੀਂ ਉਹ ਤਿਆਰ ਕਰਨ ਲੱਗ ਗਏ ਸੂਟ। ਇਦਾਂ ਸਾਡੇ ਕੋਲੋਂ ਬੁਟੀਕ ਪੀਸ ਵੀ ਤੁਹਾਨੂੰ ਬਹੁਤ ਸਾਰੇ ਮਿਲ ਜਾਇਆ ਕਰਨਗੇ। ਇਦਾਂ ਅਸੀਂ ਆਪਦਾ ਕੰਮ ਕਰਵਾਉਂਦੇ ਆ ਸੂਟਾਂ ਦੇ ਉੱਤੇ।
ਬਾਕੀ ਸਾਡੀ ਲੈਸ ਵਗੈਰਾ ਲੱਗਣ ਵਾਲੀ ਇਹ ਸੂਟ ਤੇ ਬਾਕੀ ਹੈ। ਇਹ ਮੈਂ ਤੁਹਾਨੂੰ ਕੇਰਾਂ ਸੈਂਪਲ ਦਿਖਾਉਣੀ ਹੈ। ਇਹ ਸੂਟ ਸਾਡੇ ਆਪ ਤਿਆਰ ਕਰਾਏ ਹੁੰਦੇ ਨੇ। ਇਹ ਸਾਡਾ ਬੁਟੀਕ ਪੀਸ ਆ, ਅਸੀਂ ਮਸ਼ੀਨ ਤੇ ਆਪ ਵਰਕ ਕਰਾਉਂਦੇ ਆ, ਹੈਂਡ ਵਰਕ ਕਰਾਉਂਦੇ ਆ, ਵਰਕ ਕਰਾਉਂਦੇ ਆ। ਜਿਹਦੇ ਜਿਹਨੇ ਵੀ ਕਿਸੇ ਨੇ ਸੂਟ ਵਿਆਹ ਸ਼ਾਦੀ ਵਾਸਤੇ ਰੈਡੀ ਕਰਾਉਣੇ ਹੋਣ, ਨੰਬਰ ਆਪਣਾ ਸਕਰੀਨ ਦੇ ਉੱਤੇ ਦਿੱਤਾ ਹੈ। ਜਿਵੇਂ ਘੇਰ ਦੇ ਉੱਤੇ ਇਹਦੇ ਵਰਕ ਆ ਗਿਆ, ਗਲੇ ਦੇ ਉੱਤੇ ਵਰਕ ਆ ਗਿਆ ਤੇ ਇਹ ਆਪਣਾ ਨਾਲ ਬਾਹਾਂ ਤੇ ਤੇ ਪੌਂਚੇ ਦੇ ਉੱਤੇ ਵੀ ਨਾਲ ਵਰਕ ਹੈਗਾ। ਇਹ ਆਪਾਂ ਪੌਂਚੇ ਦੇ ਉੱਤੇ ਵਰਕ ਕਰਾਇਆ ਹੈਗਾ ਤੇ ਇਹ ਵਾਲਾ ਸੂਟ ਬਹੁਤ ਹੀ ਸੋਹਣਾ ਸਟੱਫ ਹੈ ਇਹ। ਤੇ ਇਹਦੇ ਨਾਲ ਦੁਪੱਟੇ ਅਸੀਂ ਇਦਾਂ ਪਿਓਰ ਚਨੂਨ ਦੇ ਕਰਾਉਣੇ ਆ। ਬਾਕੀ ਹੁਣ ਸਾਡੀ ਲੈਸ ਲਾਉਣੀ ਬਾਕੀ ਰਹਿ ਗਈ, ਅਸੀਂ ਸੂਟ ਨੂੰ ਤਿਆਰ ਕਰਾਉਣਾ ਹੈ। ਤੇ ਇਹਦੇ ਨਾਲ ਅਸੀਂ ਪਿਓਰ ਚਨੂਨ ਦਾ ਢਾਈ ਮੀਟਰ ਦਾ ਦੁਪੱਟਾ ਦਿੰਨੇ ਆ। ਤੇ ਜੇ ਕਿਸੇ ਭੈਣ ਨੇ ਆਪਦੀ ਮਰਜ਼ੀ ਨਾਲ ਦੁਪੱਟਾ ਲਵਾਉਣਾ ਹੈ ਤਾਂ ਉਹ ਸਾਨੂੰ ਦੱਸ ਦਿਆ ਕਰੇ, ਕਨੈਕਟ ਕਰ ਲਿਆ ਕਰੇ ਸਾਡੇ ਨਾਲ। ਅਸੀਂ ਪੂਰਾ ਢਾਈ ਮੀਟਰ ਦਾ ਪਿਓਰ ਚਨੂਨ ਦਾ ਦੁਪੱਟਾ ਟਾਈ ਐਂਡ ਡਾਈ ਦਾ ਤਿਆਰ ਕਰਾਉਂਦੇ ਆ ਨਾਲ ਸੂਟ ਦੇ। ਇਹਦਾ ਸਾਈਜ਼ ਵੀ ਬਹੁਤ ਲੰਬਾ ਹੋਊਗਾ ਤੇ ਕੁਆਲਿਟੀ ਕੱਪੜੇ ਦੀ ਬਹੁਤ ਵਧੀਆ ਹੋਊਗੀ। ਇਸ ਤੋਂ ਬਾਅਦ ਸਾਡੇ ਕੋਲੇ ਆ ਗਈ ਕੁਮਕੁਮ। ਅਸੀਂ ਕੁਮਕੁਮ ਤੇ ਵੀ ਸੂਟ ਆਪਦੇ ਜਿਹੜੇ ਸਾਰੇ ਅਸੀਂ ਆਪ ਤਿਆਰ ਕਰਾਉਣੇ ਹੁੰਦੇ ਆ, ਕਿਉਂਕਿ ਸਾਡਾ ਰੇਟ ਤਾਂ ਅਲੱਗ ਹੁੰਦਾ। ਸਾਡਾ ਕਿਸੇ ਨਾਲ ਕੋਈ ਕੰਪਰੋਮਾਈਜ਼ ਨਹੀਂ ਹੁੰਦਾ, ਕਿਸੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਗਾ, ਕਿਸੇ ਦੀ ਦੁਕਾਨ ਨਾਲ ਸਾਡੇ ਰੇਟਾਂ ਦਾ ਸਮਝੌਤਾ ਨਹੀਂ, ਕਿਉਂਕਿ ਸਾਡੀ ਕੁਆਲਿਟੀ ਆਪਣੀ ਹੁੰਦੀ ਹੈ, ਬਹੁਤ ਵਧੀਆ ਹੁੰਦੀ ਹੈ। ਅਸੀਂ ਆਪਦੇ ਸੂਟ ਆਪ ਤਿਆਰ ਕਰਦੇ ਹਾਂ, ਸਾਨੂੰ ਆਪਦੀ ਦੁਕਾਨਦਾਰੀ ਤੇ ਵਿਸ਼ਵਾਸ ਹੈ, ਕਿਉਂਕਿ ਅਸੀਂ ਬਹੁਤ ਚਿਰ ਦੇ ਕੰਮ ਕਰਦੇ ਹਾਂ ਕੱਪੜੇ ਦਾ। ਜਿਵੇਂ ਇਹ ਵਾਲਾ ਸਟੱਫ ਆ ਗਿਆ, ਇਹ ਮੈਂ ਤੁਹਾਨੂੰ ਤਾਂ ਦਿਖਾਉਣੀ ਹੈ ਕਿਉਂਕਿ ਵੀ ਅਸੀਂ ਕਸਟਮਰ ਨੂੰ ਪਤਾ ਲੱਗ ਜੇ ਵੀ ਇਹ ਬੁਟੀਕ ਦੇ ਸੂਟ ਨੇ ਜਿਹੜੇ ਆਪ ਰੈਡੀ ਕਰਵਾਉਂਦੇ ਨੇ। ਤੇ ਇਹ ਵਾਲਾ ਸਾਰਾ ਘੇਰ ਦਾ ਕੰਮ ਆਊਗਾ ਨਾਲ ਤੇ ਆਹ ਵਾਲਾ ਬਾਂਹ ਦਾ ਡਿਜ਼ਾਈਨ ਆਊਗਾ। ਇਹ ਸਾਡਾ ਕੰਮ ਖੁਦ ਦਾ ਕਰਾਇਆ ਹੋਇਆ। ਸਾਡੇ ਅਲੱਗ ਦੇ ਦੂਜੀਆਂ ਦੁਕਾਨਾਂ ਨਾਲੋਂ ਰੇਟ ਹੋਣਗੇ, ਕਿਉਂਕਿ ਸਾਡੀ ਮਿਹਨਤ ਹੁੰਦੀ ਹੈ, ਅਸੀਂ ਆਪਦੇ ਕੰਮ ਖੁਦ ਆਪਦੇ ਹੱਥੀਂ ਤਿਆਰ ਕਰਾਉਂਦੇ ਆ। ਤੇ ਇਹਦੇ ਨਾਲ ਮੈਂ ਦੁਪੱਟਾ ਤੁਹਾਨੂੰ ਦਿੰਨੀ ਆ। ਆਹ ਲਓ ਜੀ, ਇਹ ਜਦੋਂ ਤਿਆਰ ਹੋ ਗਏ ਦੁਪੱਟੇ, ਸੂਟ ਦੀ ਲੁੱਕ ਨੇ ਹੋਰ ਹੀ ਬਣ ਜਾਣਾ। ਆ ਫੜੇ, ਆ ਲਓ ਜੀ, ਇਹ ਨਾਲ ਅਸੀਂ ਦੁਪੱਟੇ ਰੈਡੀ ਕਰਾਏ ਨੇ, ਖੁਦ ਤਿਆਰ ਕਰਾਏ ਨੇ। ਬਾਕੀ ਸਾਡੀ ਲੈਸ ਹੈ, ਇਹ ਬੁਟੀਕ ਤੇ ਜਾਣਗੇ ਹੁਣ ਲੈਸ ਲਗਾਉਣ ਵਾਸਤੇ। ਅਸੀਂ ਇਹਨੂੰ ਪ੍ਰੋਪਰ ਤਿਆਰ ਕਰਕੇ ਕਸਟਮਰ ਦੇ ਜਿਹੜਾ ਅਸੀਂ ਰੂਬਰੂ ਕਰਾਂਗੇ ਸੂਟ ਨੂੰ। ਇਹ ਘੇਰਾ ਤੁਹਾਨੂੰ ਮੈਂ ਦਿਖਾਤਾ। ਜੇ ਕਿਸੇ ਨੂੰ ਬੁਟੀਕ ਪੀਸਾਂ ਦੀ ਲੋੜ ਹੁੰਦੀ ਆ, ਉਹ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ ਦੁਕਾਨ ਤੇ ਆ ਕੇ। ਤੇ ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਸੋਹਣੇ ਸੋਹਣੇ ਸੂਟ ਦਿਖਾਏ ਤੁਹਾਨੂੰ, ਸੋਹਣੇ ਸੋਹਣੇ ਰੰਗ ਦਿਖਾਏ। ਵੀਡੀਓ ਨੂੰ ਤੁਸੀਂ ਸਾਰੀਆਂ ਰਿਸ਼ਤੇਦਾਰੀਆਂ ਦੇ ਵੀ ਸ਼ੇਅਰ ਕਰਿਆ ਕਰੋ, ਮਾਮੀਆਂ, ਮਾਸੀਆਂ, ਭੂਆ ਕੋਲੇ। ਤੇ ਜਿਹੜੀਆਂ ਵੀਡੀਓ ਤੁਸੀਂ ਇੰਨਾ ਇੰਨਾ ਪਿਆਰ ਦਿੰਦੇ ਹੋ, ਤੁਹਾਡਾ ਤਹਿ ਦਿਲੋਂ ਧੰਨਵਾਦ। ਤੇ ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਨਵੀਂ ਕਲੈਕਸ਼ਨ ਦੇ ਨਾਲ ਲੈ ਕੇ ਆਪਾਂ ਫਿਰ ਸੋਹਣੇ ਸੋਹਣੇ ਸੂਟ ਫਿਰ ਹਾਜ਼ਰ ਹੋਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।